ਗੋਡੇ-ਗੋਡੇ ਪਾਣੀ ਵੇਖੋ ਲੁਧਿਆਣੇ ਸ਼ਹਿਰ ਦੀ ਕਹਾਣੀ। ਲੁਧਿਆਣੇ ਸ਼ਹਿਰ ਦੀਆਂ ਸੜਕਾਂ ਤੇ ਤੁਸੀਂ ਵੇਖ ਸਕਦੇ ਹੋ, ਉਂਝ ਤਾਂ ਸਮਾਰਟ ਸਿਟੀ ਆਖਿਆ ਜਾਂਦਾ ਹੈ ਲੁਧਿਆਣੇ ਸ਼ਹਿਰ ਨੂੰ, ਪਰ ਜਿਸ ਤਰੀਕੇ ਨਾਲ ਬਾਰਿਸ਼ ਦਾ ਪਾਣੀ ਬਰਪ ਰਿਹਾ ਹੈ, ਚਾਰੇ ਪਾਸੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਫਸੇ ਹੋਏ ਨੇ, ਵਾਹਨ ਫਸੇ ਹੋਏ ਨੇ, ਕਿਸ ਤਰੀਕੇ ਨਾਲ ਤੁਰ ਕੇ ਜਾਣ ਨੂੰ ਮਜਬੂਰ ਨੇ ਤੇ ਰਾਹ ਵੀ ਨਹੀਂ ਮਿਲ ਰਿਹਾ ਕਿ ਆਖਿਰ ਕਿਸ ਪਾਸੇ ਨੂੰ ਜਾਣਾ ਹੈ। ਅਲੱਗ-ਅਲੱਗ ਥਾਵਾਂ ਤੇ ਇਮਾਰਤਾਂ ਢਹਿ ਢੇਰੀ ਹੋ ਰਹੀਆਂ ਨੇ, ਵਾਹਨ ਫਸੇ ਹੋਏ ਨੇ, ਵਾਹਨਾਂ ਦੇ ਨੁਕਸਾਨ ਹੋ ਰਹੇ ਨੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੀ ਦੱਸੋ ਕਿ ਆਖਿਰ ਕਿਸ ਤਰੀਕੇ ਦੇ ਨਾਲ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਮੁਹੱਲੇ 'ਚ ਪਾਣੀ ਭਰਿਆ ਹੈ। ਤਸਵੀਰਾਂ ਸ਼ੇਅਰ ਕਰੋ, ਵੀਡੀਓਜ਼ ਜ਼ਰੂਰ ਸ਼ੇਅਰ ਕਰੋ। Bureau report, Ludhiana live. ਗੋਡੇ-ਗੋਡੇ ਪਾਣੀ ਵੇਖੋ ਲੁਧਿਆਣੇ ਸ਼ਹਿਰ ਦੀ ਕਹਾਣੀ। ਲੁਧਿਆਣੇ ਸ਼ਹਿਰ ਦੀਆਂ ਸੜਕਾਂ ਤੇ ਤੁਸੀਂ ਵੇਖ ਸਕਦੇ ਹੋ, ਉਂਝ ਤਾਂ ਸਮਾਰਟ ਸਿਟੀ ਆਖਿਆ ਜਾਂਦਾ ਹੈ ਲੁਧਿਆਣੇ ਸ਼ਹਿਰ ਨੂੰ, ਪਰ ਜਿਸ ਤਰੀਕੇ ਨਾਲ ਬਾਰਿਸ਼ ਦਾ ਪਾਣੀ ਬਰਪ ਰਿਹਾ ਹੈ, ਚਾਰੇ ਪਾਸੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਫਸੇ ਹੋਏ ਨੇ, ਵਾਹਨ ਫਸੇ ਹੋਏ ਨੇ, ਕਿਸ ਤਰੀਕੇ ਨਾਲ ਤੁਰ ਕੇ ਜਾਣ ਨੂੰ ਮਜਬੂਰ ਨੇ ਤੇ ਰਾਹ ਵੀ ਨਹੀਂ ਮਿਲ ਰਿਹਾ ਕਿ ਆਖਿਰ ਕਿਸ ਪਾਸੇ ਨੂੰ ਜਾਣਾ ਹੈ। ਅਲੱਗ-ਅਲੱਗ ਥਾਵਾਂ ਤੇ ਇਮਾਰਤਾਂ ਢਹਿ ਢੇਰੀ ਹੋ ਰਹੀਆਂ ਨੇ, ਵਾਹਨ ਫਸੇ ਹੋਏ ਨੇ, ਵਾਹਨਾਂ ਦੇ ਨੁਕਸਾਨ ਹੋ ਰਹੇ ਨੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੀ ਦੱਸੋ ਕਿ ਆਖਿਰ ਕਿਸ ਤਰੀਕੇ ਦੇ ਨਾਲ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਮੁਹੱਲੇ 'ਚ ਪਾਣੀ ਭਰਿਆ ਹੈ। ਤਸਵੀਰਾਂ ਸ਼ੇਅਰ ਕਰੋ, ਵੀਡੀਓਜ਼ ਜ਼ਰੂਰ ਸ਼ੇਅਰ ਕਰੋ। Bureau report, Ludhiana live. ਗੋਡੇ-ਗੋਡੇ ਪਾਣੀ ਵੇਖੋ ਲੁਧਿਆਣੇ ਸ਼ਹਿਰ ਦੀ ਕਹਾਣੀ। ਲੁਧਿਆਣੇ ਸ਼ਹਿਰ ਦੀਆਂ ਸੜਕਾਂ ਤੇ ਤੁਸੀਂ ਵੇਖ ਸਕਦੇ ਹੋ, ਉਂਝ ਤਾਂ ਸਮਾਰਟ ਸਿਟੀ ਆਖਿਆ ਜਾਂਦਾ ਹੈ ਲੁਧਿਆਣੇ ਸ਼ਹਿਰ ਨੂੰ, ਪਰ ਜਿਸ ਤਰੀਕੇ ਨਾਲ ਬਾਰਿਸ਼ ਦਾ ਪਾਣੀ ਬਰਪ ਰਿਹਾ ਹੈ, ਚਾਰੇ ਪਾਸੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕ ਫਸੇ ਹੋਏ ਨੇ, ਵਾਹਨ ਫਸੇ ਹੋਏ ਨੇ, ਕਿਸ ਤਰੀਕੇ ਨਾਲ ਤੁਰ ਕੇ ਜਾਣ ਨੂੰ ਮਜਬੂਰ ਨੇ ਤੇ ਰਾਹ ਵੀ ਨਹੀਂ ਮਿਲ ਰਿਹਾ ਕਿ ਆਖਿਰ ਕਿਸ ਪਾਸੇ ਨੂੰ ਜਾਣਾ ਹੈ। ਅਲੱਗ-ਅਲੱਗ ਥਾਵਾਂ ਤੇ ਇਮਾਰਤਾਂ ਢਹਿ ਢੇਰੀ ਹੋ ਰਹੀਆਂ ਨੇ, ਵਾਹਨ ਫਸੇ ਹੋਏ ਨੇ, ਵਾਹਨਾਂ ਦੇ ਨੁਕਸਾਨ ਹੋ ਰਹੇ ਨੇ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀ ਹੋ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੀ ਦੱਸੋ ਕਿ ਆਖਿਰ ਕਿਸ ਤਰੀਕੇ ਦੇ ਨਾਲ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਮੁਹੱਲੇ 'ਚ ਪਾਣੀ ਭਰਿਆ ਹੈ। ਤਸਵੀਰਾਂ ਸ਼ੇਅਰ ਕਰੋ, ਵੀਡੀਓਜ਼ ਜ਼ਰੂਰ ਸ਼ੇਅਰ ਕਰੋ। Bureau report, Ludhiana live.